ਇੱਕ ਪੂਰੀ ਦੁਨੀਆ ਤੇ ਐਸਾ ਸਥਾਨ ਹੈ ਹਰਿਮੰਦਰ ਸਾਹਿਬ, ਜਿਹਨੂੰ ਜਿੰਦਰਾ ਨਹੀਂ ਲੱਗਦਾ। 24 ਘੰਟੇ ਦਰਬਾਰ ਖੁੱਲ੍ਹਾ ਰਹਿੰਦਾ ਏ, ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਬਚਨ ਹੋ ਗਏ ਸੀ, ਜਦੋਂ 7 ਸਾਲ ਦੇ ਭਾਈ ਜੇਠਾ ਜੀ ਸੀ ਨਾ, ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ ਤੇ ਗੁਰੂ ਅਮਰਦਾਸ ਜੀ ਕਹਿੰਦੇ, ਮਾਂ ਰੋਂਦੀ ਕਿਉਂ ਐ? ਕਹਿੰਦੀ, ਪਾਤਸ਼ਾਹ, ਇਹਦਾ ਕੋਈ ਨਹੀਂ, ਇਹਦੇ ਘਰ ਨੂੰ ਜਿੰਦਰਾ ਲੱਗ ਗਿਆ, ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋਲ। ਮਹਾਰਾਜ ਕਹਿੰਦੇ, ਤੂੰ ਫਿਕਰ ਕਰਦੀ ਐ ਮਾਂ, ਇਹਦਾ ਮਸਤਕ ਮੈਂ ਪੜ੍ਹ ਲਿਆ ਏ, ਯਾਦ ਰੱਖੀਂ ਇਹਦਾ ਇਦਾਂ ਦਾ ਘਰ ਬਣਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਹੋਊ, ਸੋਨੇ ਦਾ ਘਰ ਏ ਬਾਪੂ ਦਾ।
ਸਤਿ ਸ੍ਰੀ ਅਕਾਲ।
ਰਹੀ ਗੱਲ ਜਿੰਦਰਾ ਲੱਗਣ ਦੀ, ਮਾਤਾ ਗੱਲ ਯਾਦ ਰੱਖੀਂ, ਤੂੰ ਰਵੇਂ ਨਾ ਰਵੇਂ, ਰਹਿੰਦੀ ਦੁਨੀਆ ਵੇਖੂਗੀ, ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਹੈ, ਪਰ ਗੁਰੂ ਰਾਮਦਾਸ ਦੇ ਘਰ ਨੂੰ ਜਿੰਦਰਾ ਕਦੇ ਨਹੀਂ ਲੱਗਣਾ।